ਅਸੀਂ ਗਏ ਸੀਗੇ ਇੱਧਰ ਬਟਾਲੇ ਸਾਈਡ, ਰਣਜੀਤ ਪਿੰਡ ਵਾ ਕੋਈ, ਰਣਜੀਤਪੁਰ ਪਿੰਡ, ਤੇ ਮਨੋਹਰ ਵੈਦ ਉਹਦਾ ਨਾਮ ਡਾਕਟਰ ਦਾ, ਮਨੋਹਰ ਸਿੰਘ।
ਰੰਗੀਲਪੁਰ। ਮਨੋਹਰ ਸਿੰਘ।
ਅਸੀਂ ਉਸ ਪਿੰਡ ਤੋਂ ਜਾ ਕੇ ਦਵਾਈ ਲੈ ਕੇ ਆਏ ਹਾਂ ਸ਼ੂਗਰ ਦੀ।
ਤੁਹਾਡੀ ਦਵਾਈ?
ਹਾਂਜੀ।
ਸਾਡੀ ਦਵਾਈ, ਮੇਰੀ, ਮੈਨੂੰ ਸ਼ੂਗਰ ਬਹੁਤ ਰਹਿੰਦੀ, ਮੈਂ ਸ਼ੂਗਰ ਤੋਂ ਆਏ। ਅਤੇ ਇਹਨਾਂ ਨੇ ਮੈਨੂੰ ਕਹਿੰਦੇ ਵੀ ਇੱਧਰ ਦੀ ਚੱਲ ਜਾਂਦੇ ਕਾਹਨੂੰਵਾਨ ਸਾਈਡ ਦੇ ਵਿੱਚੋਂ ਦੀ, ਘੱਲੂਘਾਰੇ ਫਸਦੇ। ਅਸੀਂ ਉੱਥੋਂ ਦੀ ਆ ਗਏ। ਉੱਥੇ ਆਣ ਕੇ ਅਤੇ ਇਹਨਾਂ ਨੇ ਮੈਨੂੰ ਉਤਾਰਿਆ ਵਾ ਅਤੇ ਉਤਾਰਿਆ ਅਤੇ ਉਹ ਜਿਹੜੇ ਬੰਦੇ ਉਹ ਗੁਰਦਾਸਪੁਰ ਦੀ ਸਾਈਡ ਤੋਂ ਆਏ ਆ।
ਨਹੀਂ, ਉੱਥੇ ਰਾਹ 'ਚ ਤੁਸੀਂ ਕਿਉਂ ਰੁਕੇ?
ਅਸੀਂ ਰੁਕੇ ਵੀ ਇਹ ਕਹਿੰਦੇ ਮੈਂ ਸਾਡੀ ਬੰਬੀ ਆ ਅਤੇ ਮੈਂ ਪਾਣੀ ਵੇਖਣਾ ਵਾ, ਵੀ ਪਾਣੀ
ਸਾਡੀ ਬੰਬੀ ਸੀ।
ਅੱਛਾ ਅੱਛਾ, ਆਪਣੇ ਖੇਤਾਂ 'ਚ ਚੱਲ ਗਏ ਤੁਸੀਂ।
ਦੇਖਣਾ ਵਾ। ਹਾਂਜੀ, ਆਪਣੇ ਖੇਤਾਂ ਦੇ ਸਾਹਮਣੇ ਬਿਲਕੁਲ ਰੁਕੇ ਹਾਂ। ਮੈਂ ਛਾਵੇਂ ਖੜ੍ਹੀ ਮੋਟਰਸਾਈਕਲ 'ਤੇ, ਅਤੇ ਉਹ ਦੋਨਾਂ ਬੰਦਿਆਂ ਨੇ ਉਹ ਮਗਰੋਂ ਗੁਰਦਾਸਪੁਰੋਂ ਆਉਂਦੇ, ਜਦੋਂ ਉਹ ਆਏ ਆ ਅਤੇ ਉਦੋਂ ਉਹਨਾਂ ਨੇ ਆਪਸ ਵਿੱਚ ਹੀ ਇੱਕ ਦੂਏ ਨੂੰ ਗਾਲਾਂ ਕੱਢਣ ਲੱਗ ਪਏ ਵੀ ਸਾਨੂੰ ਉਹਨਾਂ ਨੇ ਟ੍ਰਿਕ ਜਿਹਾ ਖੇਡ ਕੇ ਦੱਸਿਆ। ਅਸੀਂ ਕੋਈ ਵਿਸ਼ਵਾਸ ਨਹੀਂ ਕੀਤਾ। ਉਹ ਕਹਿੰਦਾ ਮੈਂ ਨਹੀਂ ਤੇਰੇ ਘਰ ਜਾਣਾ, ਮੁੰਡੇ ਨੂੰ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਅਤੇ ਜਿਹੜਾ ਮਗਰ ਬੰਦਾ ਕਹਿੰਦਾ ਮੈਂ ਨਹੀਂ ਤੇਰੇ ਘਰ ਜਾਣਾ ਕੰਜਰਾ, ਮੈਂ ਇੱਦਾਂ ਕਰਦਾ। ਅਤੇ ਉਹ ਕਹਿੰਦਾ ਮੈਨੂੰ ਇੱਥੇ ਤਾਰ ਦੇ। ਉਹਨੇ ਤਾਰ ਦਿੱਤਾ ਤਾਂ ਉਹ ਬੁੱਢਾ ਜਿਹੜਾ ਬਾਬਾ ਸੀ ਉਹ ਪਿੱਛੇ ਨੂੰ ਮੁੜ ਗਿਆ ਅਤੇ ਜਿਹੜਾ ਉਹ ਮੁੰਡਾ ਸੀ ਉਹ ਇਹਨਾਂ ਨਾਲ ਗੱਲੀਂ ਪੈ ਗਿਆ ਵੀ ਇਹ ਬਾਬਾ ਜੀ ਬੜੀ ਕਰਨੀ ਵਾਲੇ ਆ। ਇਹਨਾਂ ਬਾਬਾ ਜੀ ਮੁੜ ਕੇ ਘੱਲੂਘਾਰੇ ਤੱਕ ਦੀ ਮੋੜ ਜਿਹੜੀ ਆ ਉੱਥੇ ਚਲ ਗਏ।
ਤੇ ਬਾਬਾ ਜੀ ਵੀ ਮੁੜ ਕੇ ਉੱਥੇ ਹੀ ਆ ਗਏ?
ਉੱਥੋਂ ਸਾਨੂੰ ਗਾਂਹ ਨਹੀਂ ਦਿਸੇ ਹੈਗੇ।
ਉੱਥੋਂ ਫਿਰ ਵਾਪਸ ਆ ਗਏ।
ਫਿਰ ਉੱਥੋਂ ਵਾਪਸ ਆ ਗਏ, ਕਹਿੰਦੇ ਬਾਬਾ ਜੀ ਤੇ ਆਉਣ ਡਏ ਆ।
ਨਹੀਂ ਤੇ ਓਨਾ ਚਿਰ ਨੂੰ ਵਾਲੀਆਂ ਤੁਹਾਡੇ ਕੋਲ ਲੈ ਲਈਆਂ ਸੀ ਫਿਰ ਗਏ?
ਉਸ ਵੇਲੇ ਨਹੀਂ ਸੀ ਵਾਲੀਆਂ ਲਈਆਂ।
ਅੱਛਾ,
ਉਸ ਵੇਲੇ ਜਦੋਂ ਵਾਪਸ ਗਿਆ ਏ ਆ, ਉਦੋਂ ਮੈਨੂੰ ਕਹਿੰਦਾ ਗੁਰਦੁਆਰਾ ਆ ਆ ਕਾ ਆ। ਮੈਂ ਕਿਹਾ ਤੈਨੂੰ ਦੀਦਾ ਨਹੀਂ ਗੁਰਦੁਆਰਾ ਇੱਧਰ ਤਾਂ ਸਕੂਲ ਆ, ਇੱਧਰ ਗੁਰਦੁਆਰਾ ਆ। ਮੈਂ ਉਹਨੂੰ ਇੰਨੀ ਗੱਲ ਕਹੀ ਅਤੇ ਉਹ ਕਹਿੰਦਾ ਮੈਂ ਗੁਰਦੁਆਰੇ ਜਾਣਾ, ਲੰਗਰ ਲੱਗਾ। ਮੈਂ ਕਿਹਾ ਮੈਨੂੰ ਨਹੀਂ ਪਤਾ ਹਰ ਗੁਰਦੁਆਰੇ 'ਚ ਲੰਗਰ ਲੱਗਦਾ।
ਉੱਥੇ ਫਿਰ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਉਹਨਾਂ?
ਉੱਥੇ ਜਦੋਂ ਵਾਪਸ ਆਇਆ ਨਾ, ਉਦੋਂ ਉਹਨੇ ਮਤਲਬ ਦੋ ਕੁ ਗੁਰਬਾਣੀ ਦੇ ਸ਼ਬਦ ਤੁਕਾਂ ਜਿਹੀਆਂ ਬੋਲ ਕੇ ਸਾਨੂੰ ਭਰਮਾਇਆ ਤਾਂ ਕਹਿੰਦਾ ਸਤਿਨਾਮ ਵਾਹਿਗੁਰੂ ਕਹੋ। ਮੈਂ ਸਤਿਨਾਮ ਵਾਹਿਗੁਰੂ ਕਹਿ ਦਿੱਤਾ। ਸਤਿਨਾਮ ਵਾਹਿਗੁਰੂ ਕਹਿ ਕੇ ਤੇ ਇਹ ਜਦ ਨੂੰ ਉਹ ਮੁੰਡਾ ਜਿਹੜਾ ਆਣ ਕੇ ਨਾ ਉਹ ਬੁੱਢੇ ਜਿਹੇ ਦੇ ਪੈਰੀਂ ਹੱਥ ਲਾਉਣ ਲੱਗ ਪਿਆ। ਉਹਨੇ ਪਤਾ ਨਹੀਂ ਕਿੰਨੀ ਵਾਰੀ ਲਾਇਆ ਪੈਰੀਂ ਹੱਥ, ਤੇ ਉਹ ਲਾਉਣ ਲੱਗ ਪਿਆ ਤੇ ਇਹ ਲਾਗੇ ਖੜ੍ਹੇ ਤਾਂ ਮੈਂ ਵੀ ਖੜ੍ਹੀ, ਤੇ ਮੈਂ ਕਿਹਾ ਬਾਬਾ ਮੇਰੇ ਤੋਂ ਨਹੀਂ ਖੜ੍ਹੀ ਹੁੰਦਾ, ਮੈਂ ਬਹਿ ਜਾ। ਨਹੀਂ ਅਖੇ ਤੂੰ ਖੜ੍ਹੀ ਰਹਿ। ਤੇ ਮੈਂ ਖੜ੍ਹੀ ਰਹੀ। ਤੇ ਚਲੋ ਉਹਨੇ ਉਸ ਵੇਲੇ ਕਿਹਾ ਵੀ ਮੁੰਡੇ ਨੂੰ, ਉਹ ਜਿਹੜਾ ਥੱਲੇ ਮੁੰਡਾ ਉਹ ਬਿਠਾ ਲਿਆ ਸੀ ਆਪਣੇ ਨਾਲ ਦਾ, ਉਹਨੂੰ ਕਹਿੰਦਾ ਆਹ ਕੀ ਪਾਇਆ? ਉਹ ਕਹਿੰਦਾ ਗੋਲਡਨ ਦਾ ਕੜਾ। ਕਹਿੰਦਾ ਲਾਹ ਦੇ। ਉਹਨੇ ਲਾਹ ਤਾ ਇੱਕੋ ਵਾਰੀ ਕਹਿਣ 'ਤੇ। ਫਿਰ ਮੈਨੂੰ ਕਹਿੰਦਾ ਤੁਸੀਂ ਆਹ ਗੋਲਡਨ ਪਾਇਆ, ਤੁਸੀਂ ਵੀ ਲਾਹ ਦਿਓ, ਦੁੱਗਣਾ ਕਰਤਾ। ਮੈਂ ਕਿਹਾ ਬਾਬਾ ਨਾ ਮੈਂ ਕਦੀ ਲਾਇਆ ਤੇ ਨਾ ਮੈਂ ਲਾਉਣਾ ਹੀ ਆ, ਤੇ ਨਾ ਮੇਰੇ ਲੱਥਦੀਆਂ ਹੀ ਆ ਵਾਲੀਆਂ। ਮੈਂ ਮਾੜਾ ਜਿਹਾ ਕੰਨਾਂ ਨੂੰ ਹੱਥ ਲਾ ਕੇ ਤੇ ਮੈਂ ਕਿਹਾ ਮੇਰੇ ਤੋਂ ਨਹੀਂ ਲੱਥਦੀਆਂ। ਤਾਂ ਉਹ ਮੁੰਡੇ ਨੂੰ ਇਸ਼ਾਰਾ ਕੀਤਾ ਤੇ ਮੈਂ ਨਹੀਂ ਉਹ ਮੁੰਡੇ ਨੂੰ ਹੱਥ ਲਾਉਣ ਦਿੱਤਾ। ਮੈਂ ਕਿਹਾ ਮੈਂ ਨਹੀਂ ਇਹ ਤੋਂ ਲਾਉਣ। ਇਹਨਾਂ ਨੂੰ ਇਸ਼ਾਰਾ ਕੀਤਾ ਤੇ ਇਹਨਾਂ ਨੇ ਲਾ ਕੇ ਉਹਨੂੰ ਉੱਥੇ ਦੇ ਦਿੱਤੇ।
ਤੁਹਾਡੇ ਪਤੀ ਨੇ?
ਹਾਂਜੀ, ਸਾਡੇ ਪਤੀ ਨੇ। ਮੁੜ ਕੇ ਜਦੋਂ ਪਤੀ ਨੇ ਦੇ ਦਿੱਤੀਆਂ ਤਾਂ ਮੁੜ ਕੇ ਉੱਥੇ ਮੈਨੂੰ ਵਾਪਸ ਉਹਨੇ ਦੇ ਦਿੱਤੀਆਂ।
ਵਾਪਸ ਦੇ ਕੇ ਤੇ ਮੇਰੀ ਚੁੰਨੀ ਦੇ ਲੜ ਦੇ ਗੰਢ ਵਿੱਚ ਪਤਾ ਨੀ ਰੋੜਾ ਸੀ ਕੀ ਸੀ, ਮੇਰੀ ਚੁੰਨੀ ਨਾਲ ਉਹਨੇ ਬਣਾ ਦਿੱਤੀਆਂ। ਤੇ ਮੈਂ ਚੁੰਨੀ ਨਾਲ ਵੜ ਕੇ ਆਪ ਉਹ ਇਹਨਾਂ ਦੇ ਵੀ ਸਾਡੇ ਪਤੀ ਦੇ ਮੋਟਰਸਾਈਕਲ 'ਤੇ ਬਹਿ ਗਿਆ। ਮੈਨੂੰ ਮਗਰ ਆਪਣੇ ਜਿਹੜਾ ਮੁੰਡਾ ਨਾਲ ਦਾ ਸੀ ਉਹਦੇ 'ਤੇ ਬਿਠਾਇਆ, ਪਰ ਮੋਟਰਸਾਈਕਲ ਉੱਚਾ ਸੀ, ਮੇਰੇ ਤੋਂ ਬੈਠਿਆ ਨਹੀਂ ਸੀ ਜਾਂਦਾ, ਤੇ ਪਰ ਮੈਂ ਔਖੀ ਸੌਖੀ ਬਹਿ।
ਅੱਛਾ, ਉੱਥੇ ਤੁਸੀਂ ਵਾਲੀਆਂ ਦੇਤੀਆਂ ਲਾ ਕੇ ਤੇ ਇਹਨਾਂ ਨੇ 1500 ਰੁਪਈਆ ਦੇ ਦਿੱਤਾ।
ਹਾਂਜੀ, ਉੱਥੇ ਵਾਲੇ ਫਿਰ ਮੁੜ ਕੇ।
ਹਾਂਜੀ।
ਹਾਂਜੀ,
ਤੇ ਫਿਰ ਤੁਹਾਡੇ ਨਾਲ ਹੀ ਘਰ ਆ ਗਏ?
ਸਾਡੇ ਨਾਲ ਹੀ ਘਰ ਆ ਗਏ। ਘਰ ਆਣ ਕੇ ਉੱਥੇ ਕਰਨ ਲੱਗ ਪਏ ਮਿੱਠਾ ਪਾਣੀ ਖੰਡ ਵਾਲਾ ਪੀਣਾ, ਮਿੱਠਾ ਵਾਲੀ ਖੰਡ ਵਾਲੇ। ਇਹ ਕਹਿੰਦੇ ਚਲੋ ਤੁਹਾਨੂੰ ਖੰਡ ਵਾਲਾ ਮਿੱਠਾ। ਉੱਥੇ ਇਹਨਾਂ ਤੋਂ ਜੋ ਪੁੱਛਣਾ ਸੀ ਵੀ ਘਰ ਕੌਣ ਆ, ਇਹਨਾਂ ਤੋਂ ਪੁੱਛ ਲਿਆ। ਕਹਿੰਦੇ ਆ, ਮੈਂ ਨਹੀਂ ਇਹਦੇ ਵਿੱਚ ਜਵਾਬ ਦਿੱਤਾ। ਆ ਗਏ, ਇੱਥੇ ਆਣ ਕੇ ਬੈਠ ਗਏ ਆ। ਤਾਂ ਇੱਥੇ ਆਣ ਕੇ ਇਹਨਾਂ ਨੂੰ ਕਹਿੰਦੇ ਵੀ ਕੀ ਆ ਤੇਰੇ ਤੋਂ ਹੋਰ ਸੋਨਾ? ਇਹ ਕਹਿੰਦੇ ਦੋ ਮੁੰਦੀਆਂ। ਇਹਨਾਂ ਨੇ ਚੁੱਪ ਕਰਕੇ ਲਿਆ ਕੇ ਫੜਾ ਦਿੱਤੀਆਂ। ਮੈਨੂੰ ਇਹ ਕਹਿਣ ਲੱਗੇ ਵੀ ਚੈਨੀ ਤੇ ਮੁੰਦੀ ਕਿ ਉਹ ਵੀ ਦੇ। ਮੈਂ ਕਿਹਾ ਵੀ ਮੈਂ ਨਾ ਚੈਨੀ ਕਦੀ ਪਾਈ, ਨਾ ਮੈਨੂੰ ਪਤਾ ਕਿੱਥੇ, ਨਾ ਮੈਨੂੰ ਲੱਭਦੀ ਆ। ਤੇ ਨਾ ਉਹ ਫਿਰ ਬੰਦਾ ਕੰਬਿਆ ਤੇ ਜਿੱਦਾਂ ਬਿਜਲੀ ਦਾ ਕਰੰਟ ਲੱਗਾ ਹੁੰਦਾ, ਇੱਦਾਂ ਉਹਨੇ ਐਕਟਿੰਗ ਜਿਹੀ ਕੀਤੀ।
ਹੂੰ।
ਤੇ ਚਲੋ ਅਸੀਂ, ਮੈਨੂੰ ਹੋ ਗਿਆ ਵੀ ਜੇ ਨਾ ਦਿੱਤੀਆਂ ਤਾਂ ਖਰੇ ਸਾਨੂੰ ਨਾ ਮਾਰ ਦੇ, ਆਪਣੇ ਮਨ 'ਚ ਹੀ ਆਇਆ, ਪਰ ਉਹਨਾਂ ਨੂੰ ਨਹੀਂ ਮੈਂ ਇਹ ਗੱਲ ਕਹਿ ਸਕੀ।
ਹੂੰ। ਹੂੰ।
ਤੇ ਫਿਰ ਉਹਨੂੰ ਮੈਂ ਇਹਨਾਂ ਨੂੰ ਫੜਾਈਆਂ ਕੱਢ ਕੇ ਦਸਾਂ, ਇਹ ਕਹਿੰਦੇ
ਤੁਸੀਂ ਰੌਲਾ ਰਾਲਾ ਨਹੀਂ ਪਾਇਆ, ਕਿਸੇ ਨੂੰ ਫੋਨ ਨਹੀਂ ਕੀਤਾ ਜਾਂ ਪੁਲਿਸ ਨੂੰ ਫੋਨ, ਜਦੋਂ ਤੁਹਾਨੂੰ ਡਰ ਲੱਗਾ ਇੱਦਾਂ ਦਾ ਨਹੀਂ ਸੋਚਿਆ ਤੁਸੀਂ?
ਕੁਛ ਨਹੀਂ, ਇੱਦਾਂ ਦਾ ਸਾਨੂੰ ਕੋਈ ਸ਼ਾਨ ਨਹੀਂ ਆਈ ਵੀ ਅਸੀਂ ਕਿਸੇ ਨੂੰ ਪੁਲਿਸ ਨੂੰ ਫੋਨ ਕਰੀਏ ਜਾਂ ਕਿਸੇ ਬੰਦੇ ਨੂੰ ਆਵਾਜ਼ ਮਾਰੀਏ ਜਾਂ ਕੁਛ। ਇਹ ਸਾਡੇ ਦਿਮਾਗ ਜਿੱਦਾਂ ਉਹਨਾਂ ਨੇ ਸਾਨੂੰ ਕਰਕੇ ਹੀ ਇਹੋ ਜਿਹਾ ਕੀਤਾ ਹੁੰਦਾ ਵੀ ਕਿਸੇ ਨੂੰ ਕਹਿਣਾ ਸੁਣਨਾ ਨਹੀਂ ਹੈਗਾ, ਉਹ ਨਹੀਂ ਅਸੀਂ ਕੰਮ ਕੀਤਾ। ਤਾਂ ਫਿਰ ਉਹ ਸਾਨੂੰ ਸਾਰੇ ਗੰਢ ਗੁੰਢ ਬੰਨ੍ਹ ਕੇ।
ਕਿਹੜਾ ਕਿਹੜਾ ਗਹਿਣਾ ਲੈ ਕੇ ਗਏ ਤੇ ਕਿੰਨਾ ਸੋਨਾ ਲੈ ਗਏ ਤੁਹਾਡੇ ਕੋਲ?
ਦੋ ਮੁੰਦੀਆਂ ਮਰਦਾਵੀਆਂ ਲੇਡੀਜ਼ ਇੱਕ, ਚੈਨੀ ਵਾਲੀਆਂ।
ਮੇਰਾ ਨਾਂ ਇਕਬਾਲ ਸਿੰਘ ਆ ਜੀ। ਅਸੀਂ ਘੱਲੂਘਾਰਾ ਸਾਹਿਬ ਤੋਂ ਦਵਾਈ ਲੈ ਕੇ ਆਉਂਦੇ ਸੀ ਬਟਾਲੇ ਤੋਂ, ਅਤੇ ਸਾਨੂੰ ਉੱਥੇ ਮਿਲ ਪਏ। ਉਹਨਾਂ ਨੇ ਸਾਨੂੰ ਇਹੋ ਗੱਲ ਹੀ ਕਹੀ, ਉਹ ਆਦਮੀ ਬਾਹਰਲੇ ਸੀ, ਅਸੀਂ ਜਾਣਦੇ ਨਹੀਂ ਸੀ।
ਅੱਛਾ, ਇਹ ਕਦੋਂ ਦੀ?
ਮੈਂ ਆਪਣੀ 26 ਤਰੀਕ ਦੀ ਗੱਲ ਹੈ, ਦੁਪਹਿਰ ਦੀ 2 ਕੁ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਅਤੇ ਮੈਂ ਪੈਂਟ ਟੁੰਗ ਕੇ ਆਪਣੀ ਬੰਬੀ ਨੂੰ ਜਾਣ ਲੱਗ ਪਿਆ ਅਤੇ ਇਹਨਾਂ ਨੂੰ ਮੈਂ ਸੜਕ ਦੇ ਸਾਹਮਣੇ ਖੜ੍ਹਾ ਕਰਤਾ।
ਹੂੰ।
ਉਹ ਆਏ, ਇਹਨਾਂ ਨਾਲ ਗੱਲਾਂ ਕਰਨ ਲੱਗ ਪਏ। ਪਹਿਲਾਂ ਉਹਨਾਂ ਨੇ ਆਪੋ ਜਿੱਦਾਂ ਰਮਜਰ ਲਾਈ ਹੁੰਦੀ ਆ।
ਤੁਹਾਡੇ ਵਾਕਫ ਸੀਗੇ ਉਹ?
ਨਹੀਂ, ਵਾਕਫ ਨਹੀਂ ਸੀ। ਉਹਨਾਂ ਨੇ ਇੱਕ ਮਾਲਾ ਜੀ ਇਹਨਾਂ ਦੇ ਮੱਥੇ ਨੂੰ ਲਾਈ ਅਤੇ ਮੈਨੂੰ ਆਵਾਜ਼ ਮਾਰ ਲਈ, ਬਾਪੂ ਜੀ ਇੱਧਰ ਆਇਓ।
ਅੱਛਾ,
ਕਹਿੰਦੇ ਜਿਹੜਾ ਬਾਬਾ ਵਾ ਬੜਾ ਪਰਉਪਕਾਰੀ ਹੈਗਾ ਵਾ, ਇਹ ਰਮਦਾਸ ਰਹਿੰਦਾ ਵਾ, ਨਹੀਂ ਉਹ ਜਿਹੜਾ ਹੈਗਾ ਵਾ ਬਿਆਸ ਰਹਿੰਦਾ ਵਾ, ਬਹੁਤ ਕਰਨੀ ਵਾਲਾ ਵਾ।
ਬਿਆਸ।
ਸਾਨੂੰ ਅਸੀਂ ਕਿਹਾ ਅਸੀਂ ਕੀ ਲੈਣਾ ਹੈਗਾ ਵਾ। ਮਤਲਬ ਵੀ ਜਿਹੜੇ ਲਾਗੇ ਆ ਗਏ, ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਬੀਬਾ ਦੁੱਖ ਜਿਹੜਾ ਕੱਟਿਆ ਜਾਏਗਾ, ਵੀ ਇਹ ਬਿਮਾਰ ਸਮਾਰ ਰਹਿੰਦੇ ਸੀ, ਦਵਾਈ ਲੈ ਕੇ ਆਏ ਸੀ। ਅਤੇ ਇਹਨੇ ਜੀ ਉਹਨਾਂ ਨੇ ਸਾਨੂੰ ਪਤਾ ਨਹੀਂ ਕੀ ਕੀਤਾ, ਜੋ ਉਹ ਕਹੀ ਗਏ ਉਹ ਅਸੀਂ ਕਰਦੇ ਗਏ। ਸਾਨੂੰ ਮਤਲਬ ਵੀ ਇੰਨਾ ਸੁੱਧ ਬੁੱਧ ਹੀ ਨਹੀਂ ਰਹੀ।
ਕੀ ਕੀ ਕਿਹਾ ਉਹਨਾਂ ਤੁਹਾਨੂੰ?
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਬੀਬਾ ਆਪਣੀਆਂ ਬਾਲੀਆਂ ਲਾਹ ਕੇ ਦੇ ਦੇ, ਜਿਹੜਾ ਗੋਲਡਨ ਪਾਇਆ ਨਾ ਇਹ ਦੇ ਦੇ। ਉਹ
ਦੁੱਗਣਾ।
ਇਹ ਫਿਰ ਉੱਥੇ ਬੰਬੀ ਤੇ ਲੈ ਲਈਆਂ ਵਾਲੀਆਂ?
ਇਹਨਾਂ ਨੇ ਨਾ, ਹਾਂਜੀ ਹਾਂਜੀ, ਉਹਨਾਂ ਨੇ ਨਾ ਕਰਤੀ।
ਅੱਛਾ, ਹਾਂਜੀ।
ਇਹਨਾਂ ਨੇ ਨਾ ਕਰਤੀ ਵੀ ਮੈਂ ਨਹੀਂ ਦੇਣੀਆਂ, ਮੈਂ ਇਹੋ ਪਾਉਂਦੀ ਹਾਂ, ਮੈਂ ਹੋਰ ਕਦੇ ਕੁਛ ਪਾਇਆ ਨਹੀਂ।
ਤੇ ਉਹ ਮੁੰਡਾ ਲਾਹੁਣ ਲੱਗਾ ਤੇ ਇਹਨੇ ਨਹੀਂ ਲਾਹੁਣ ਦਿੱਤੀਆਂ ਤੇ ਮੈਨੂੰ ਕਹਿ ਤਾ ਤੁਸੀਂ ਲਾਹ ਕੇ ਦੇ ਦਿਓ, ਤੇ ਮੈਂ ਇਹਨਾਂ ਦੀਆਂ ਬਾਲੀਆਂ ਲਾਹ ਕੇ ਦੇ ਦਿੱਤੀਆਂ। ਉਹ ਬਾਲੀਆਂ ਲੈ ਕੇ ਹਾਂਜੀ, ਤੇ ਮੇਰੇ ਕੋਲ ਉਹਲੇ 1500-1600 ਰੁਪਈਆ ਸੀਗਾ, ਉਹ ਵੀ ਉਹਨਾਂ ਨੇ ਲੈ ਲਿਆ।
ਅੱਛਾ, ਵਾਲੀਆਂ ਵੀ ਤੁਹਾਡੇ ਕੋਲੋਂ ਲਵਾਈਆਂ?
ਬਾਅਦ ਵਿੱਚ ਜਿਹੜੇ ਉਹਨਾਂ ਨੇ ਪੁੱਛ ਲਿਆ ਵੀ ਤੁਹਾਡੇ ਘਰ ਕੌਣ ਆ, ਮੈਂ ਕਿਹਾ ਵੀ ਅਸੀਂ ਦੋਨੇ ਜਾਣੇ ਮੀਆਂ ਬੀਬੀ ਆ। ਕਹਿੰਦੇ ਸਾਨੂੰ ਫਿਰ ਮਿੱਠਾ ਪਾਣੀ ਪਿਆਓਗੇ? ਮੈਂ ਕਿਹਾ ਜ਼ਰੂਰ ਪਿਆਵਾਂਗੇ। ਸਾਡੇ ਨਾਲ ਆ ਗਏ ਆ ਉਹ ਜਿਹੜੇ ਪੈਸੇ ਤੇ
ਅੱਛਾ, ਬੰਬੀ ਤੋਂ ਤੁਹਾਡੇ ਨਾਲ ਘਰ ਵੀ ਆ ਗਏ?
ਘਰ ਆ ਗਏ। ਉਹਨਾਂ ਨੇ ਫਿਰ ਜਿਹੜੇ ਪੈਸੇ ਤੇ ਬਾਲੀਆਂ ਜਿਹੜੀਆਂ ਇਹਨਾਂ ਨੂੰ ਦੇ ਦਿੱਤੀਆਂ। ਕਹਿੰਦਾ ਬੀਬਾ ਇਹਨੂੰ ਚੁੰਨੀ ਦਾ ਲੜ ਬੰਨ੍ਹ ਲਾ। ਚੁੰਨੀ ਦਾ ਲੜ ਬੰਨ੍ਹ ਕੇ ਇੱਥੇ ਘਰ ਆਣ ਕੇ ਫਿਰ ਉਹਨੇ ਬਹਿ ਗਏ। ਬਹਿ ਕੇ ਕਹਿੰਦੇ ਤੇਰੇ ਤੋਂ ਕਿੰਨਾ ਕੁ ਗੋਲਡਨ ਹੈਗਾ? ਮੈਂ ਕਿਹਾ ਮੇਰੇ ਤੋਂ ਦੋ ਮੁੰਦੀਆਂ ਵਾ। ਕਹਿੰਦਾ ਲਿਆ ਫਿਰ। ਮੈਂ ਉਹ ਮੁੰਦੀਆਂ ਲਿਆਣ ਕੇ ਦੇ ਦਿੱਤੀਆਂ।
ਹੂੰ।
ਇਹਨਾਂ ਨੂੰ ਪੁੱਛਦਾ ਤੁਹਾਡੇ ਕੋਲ ਕੀ ਹੈਗਾ ਵਾ? ਇਹ ਕਹਿੰਦੇ ਇੱਕ ਚੈਨੀ ਆ ਤੇ ਇੱਕ ਮੁੰਦੀ ਆ। ਤੇ ਇਹ ਕਹਿੰਦੀ ਮੈਂ ਤਾਂ ਕਦੀ ਪਾਈਆਂ ਨਹੀਂ, ਪਤਾ ਨਹੀਂ ਕਿੱਥੇ ਰੱਖੀਆਂ ਕਿੱਥੇ ਨਹੀਂ ਪੱਕੀਆਂ। ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ। ਤੇ ਮੈਂ ਕਿਹਾ ਚੰਗੀ ਤਰ੍ਹਾਂ ਤੁਸੀਂ ਲੱਭ ਕੇ ਲਿਆ ਦਿਓ। ਇਹਨਾਂ ਨੇ 5-7 ਮਿੰਟ ਲਾਏ ਤੇ ਮੈਨੂੰ ਲਿਆਣ ਕੇ ਫੜਾ ਦਿੱਤੀਆਂ। ਉਹ ਵੀ ਮੈਂ ਫੜਾ ਦਿੱਤੀਆਂ ਮੈਂ ਹੁਣ ਸਭ ਕੁਛ ਉਹਨਾਂ ਨੂੰ। ਤੇ ਬਾਅਦ 'ਚ ਤੁਹਾਡੇ ਕੋਲ ਪੈਸੇ ਕਿੰਨੇ ਕੁ? ਮੈਂ ਕਿਹਾ ਪੈਸੇ ਸਾਡੇ ਕੋਲ 1500-1600 ਤਾਂ ਮੈਂ ਉੱਥੇ ਦੇ ਤਾ, ਬਾਕੀ ਕੋਈ 17-18 ਹਜ਼ਾਰ ਰੁਪਈਆ ਜਿਹੜਾ ਮੇਰੇ ਤੋਂ ਵੱਖਰਾ ਸੀਗਾ, ਉਹ ਮੈਂ ਬੱਕਰੀਆਂ ਵੇਚੀਆਂ ਤਿੰਨ, ਤੇ ਉਹਨਾਂ ਦੇ ਪੈਸੇ ਮੈਂ ਇਹਨਾਂ ਨੂੰ ਰੱਖਣ ਵਾਸਤੇ ਦਿੱਤੇ। ਇਹ ਨਾ ਨੁੱਕਰ ਕਰਨ, ਮੈਂ ਨਹੀਂ ਜਿਹੜੇ ਬੱਕਰੀਆਂ ਵਾਲੇ ਪੈਸੇ ਉਹ ਲਿਆ ਕੇ ਦੇ ਦੇ। ਇਹਨਾਂ ਨੇ ਉਹ ਵੀ ਲਿਆਣ ਕੇ ਦੇ ਦਿੱਤੇ। ਤੇ ਬਾਅਦ 'ਚ ਜਿਹੜਾ 5-7 ਹਜ਼ਾਰ ਰੁਪਈਆ ਮੈਂ ਖਾਦ ਖੂਦ ਲੈਣ ਵਾਸਤੇ ਵੱਖਰਾ ਰੱਖਿਆ ਸੀ, ਉਹ ਲਾ ਕੇ 24-25 ਹਜ਼ਾਰ ਰੁਪਈਆ ਜੀ ਉਹਨਾਂ ਨੇ ਲੈ ਲਿਆ।
ਆ ਕੈਸ਼ ਲੈ ਗਏ ਤੁਹਾਡੇ ਕੋਲ?
ਕਿ ਕੈਸ਼ ਵੀ ਖੜਿਆ ਨਾਲ।
ਅੱਛਾ ਜੀ।
ਇਹ ਅਸੀਂ ਫਿਰ ਥਾਣੇ ਜਾ ਕੇ ਰਿਪੋਰਟ ਵੀ ਲਿਖਾਈ ਆ, ਉੱਥੇ ਵੀ ਅਸੀਂ ਇਹੋ ਬਿਆਨ ਦਿੱਤੇ ਆ ਵੀ ਜਿੱਦਾਂ ਸਾਨੂੰ
ਸਾਨੂੰ ਆ ਦੇ ਗਏ ਪੁਟਲੀ ਜੀ।
ਉਹਨਾਂ ਦਾ ਹੁਲੀਆ ਕਿੱਦਾਂ ਦਾ ਸੀ, ਕਿੰਨੇ ਬੰਦੇ ਸੀ?
ਦੋ ਆਦਮੀ ਸੀਗੇ ਤੇ ਇੱਕ ਜਿਹੜਾ 25-30 ਸਾਲ ਦਾ ਮੁੰਡਾ ਸੀਗਾ ਤੇ ਇੱਕ ਕੋਈ 50-60 ਸਾਲ ਦਾ ਸੀਗਾ। ਜਿਹੜਾ 50-60 ਸਾਲ ਦਾ ਉਹਨੂੰ ਉਹ ਬਾਬਾ ਕਹਿੰਦਾ ਸੀਗਾ, ਦੂਸਰਾ ਉਹਦਾ ਜਿੱਦਾਂ ਚੇਲਾ ਬਣਾਇਆ ਕਹਿੰਦਾ ਚਿੱਟਾ ਕੁੜਤਾ ਪਜਾਮਾ ਪਾਇਆ ਜੀ, ਮਤਲਬ ਵੀ 5.5 ਫੁੱਟ 7-8 ਇੰਚ ਲੰਮਾ ਹੈਗਾ।
ਚਿੱਟੇ ਕੁੜਤਾ ਪਜਾਮਾ ਪਾਇਆ।
ਇਕਬਾਲ ਸਿੰਘ ਇੱਕ ਪੜ੍ਹਿਆ ਲਿਖਿਆ ਆਦਮੀ ਸੀ, ਪਤਾ ਨਹੀਂ ਉਹਨਾਂ ਦੇ ਝਾਂਸੇ 'ਚ ਕਿਸ ਤਰ੍ਹਾਂ ਆ ਗਿਆ। ਪਰ ਥੋੜ੍ਹਾ ਜਿਹਾ ਪ੍ਰਸ਼ਾਸਨ ਦੀ ਵੀ ਢਿੱਲ ਆ ਵੀ ਉਹ ਜਿਹੜੇ ਫਿਰਦੇ ਆ ਅੱਗੇ। ਅੱਜ ਤੋਂ 10 ਦਿਨ ਪਹਿਲਾਂ ਸਾਡੇ ਪਿੰਡ ਗੁੰਨੋਪੁਰ ਦੇ ਸਰਦਾਰ ਸਾਮ ਸਿੰਘ ਨਾਲ ਵੀ ਇਹ ਘਟਨਾ ਵਾਪਰੀ ਆ। ਉਹਨਾਂ ਨੇ ਵੀ ਪੁਲਿਸ ਤੱਕ ਪਹੁੰਚ ਕੀਤੀ ਆ, ਇਕਬਾਲ ਸਿੰਘ ਨੇ ਵੀ ਕੀਤੀ ਆ। ਉਹ ਆਦਮੀ ਫਿਰਦੇ ਤੇ ਇੱਥੇ ਹੀ ਆ, CCTV ਕੈਮਰੇ ਲੱਗੇ ਦੇ ਆ। ਜਦ ਸਾਡੇ 2:30 ਵਜੇ ਦੀ ਗੱਲ ਆ ਗੁੰਨੋਪੁਰ, ਉਹ ਨਿਕਲ ਕੇ ਇੱਥੋਂ ਗਾਂਹ ਪਸਾਂ ਗਏ ਆ। ਇਸ ਨੂੰ ਬਚਣਾ ਚਾਹੀਦਾ ਆ, ਉਹਨਾਂ ਨੂੰ ਕਾਬੂ 'ਚ ਲਿਆ ਕੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਘੱਲੂਘਾਰੇ ਵਾਲੀ ਸਾਈਡ 'ਤੇ 2:30 ਵਜੇ ਕੁਝ ਨਹੀਂ ਹੁੰਦਾ, ਅੱਗੇ ਵੀ ਇੱਕ ਦੋ ਘਟਨਾ ਇੱਦਾਂ ਵਾਪਰੀਆਂ ਆ। ਪ੍ਰਸ਼ਾਸਨ ਨੂੰ ਮਾੜਾ ਮੋਟਾ ਖਿਆਲ ਰੱਖਣਾ ਚਾਹੀਦਾ ਆ। ਇਹ ਤੁਰੇ ਫਿਰਦੇ ਸੜਕਾਂ 'ਤੇ ਹੀ ਆ।
ਇਹਨਾਂ ਘਟਨਾਵਾਂ ਤੋਂ ਬਾਅਦ ਤੁਸੀਂ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਆਪਾਂ ਨੂੰ ਅਜਿਹੇ ਬਾਬੇ ਜਿਹੜੇ ਆਪਣੇ ਆਪ 'ਚ ਬਾਬੇ ਬਣੇ ਆ, ਬਾਬੇ ਕਰਕੇ ਇਹਨਾਂ ਨੇ ਲੁੱਟਿਆ ਆ, ਅਜਿਹੇ ਬਾਬਿਆਂ ਤੋਂ ਬਚ ਕੇ ਰਹਿਣਾ ਚਾਹੀਦਾ, ਗੁਰੂ ਘਰ ਨਾਲ ਜੁੜਨਾ ਚਾਹੀਦਾ ਆ। ਸਾਡਾ ਸਿੱਖ ਧਰਮ ਜਿਹੜਾ ਬੜਾ ਪ੍ਰਫੁੱਲਤ ਹੈ ਹਲੇ ਚੱਲ ਰਿਹਾ ਆ। ਸਾਨੂੰ ਸਾਰਿਆਂ ਨੂੰ ਆਪਣੇ ਗੁਰੂ ਘਰਾਂ ਤੋਂ ਸੁੱਟ ਹੋਰ ਜਿਹੜੇ ਇਹੋ ਜਿਹੇ ਹੈਗੇ ਆ ਮਹਾਤਮਾ ਬਣੇ ਫਿਰਦੇ ਆ, ਇਹਨਾਂ ਤੋਂ ਖਹਿੜਾ ਛਡਾ ਕੇ ਆਪਣੇ ਗੁਰੂ ਘਰ ਨਾਲ ਜੁੜਨਾ ਚਾਹੀਦਾ।